ਲੋਕ ਸਭਾ ਚੋਣਾਂ ਦੇ ਨਾਲ ਜੁੜੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਭਾਜਪਾ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਦਾ ਰਿਪੋਰਟ ਕਾਰਡ ਜਿਹੜਾ ਹੈ ਉਹ ਭਾਜਪਾ ਦੇ ਵੱਲੋਂ ਪੇਸ਼ ਕੀਤਾ ਗਿਆ। ਭਾਰਤੀ ਜਨਤਾ ਅ, ਪਾਰਟੀ ਦੀ ਤਰਫੋਂ ਜਿਹੜਾ ਹੈ ਉਹ ਰਿਪੋਰਟ ਕਾਰਡ ਪੇਸ਼ ਕੀਤਾ ਗਿਆ ਤੇ ਇਹਨਾਂ ਦੇ ਵੱਲੋਂ ਜਿਹੜਾ ਹੈ ਗੁਰਦਾਸਪੁਰ ਦੇ ਵਿੱਚ ਅ, ਜਿਹੜੇ ਵਿਕਾਸ ਕਾਰਜ ਕਰਵਾਏ ਗਏ ਨੇ, ਉਹਨਾਂ ਦੇ ਉੱਤੇ ਅਸ਼ਵਨੀ ਸ਼ਰਮਾ, ਮੌਜੂਦਾ ਵਿਧਾਇਕ ਬੀਜੇਪੀ ਪਠਾਨਕੋਟ ਨੇ ਜਿਹੜਾ ਹੈ ਚਾਨਣਾ ਪਾਉਂਦੇ ਹੋਏ ਲੋਕਾਂ ਨੂੰ ਅਪੀਲ ਕੀਤੀ ਹੈ ਤੇ ਬੀਜੇਪੀ ਦੇ ਕਾਰਜਕਾਲ ਦੇ ਵਿੱਚ ਜਿੰਨੇ ਵੀ ਅ, ਕਾਰਜ ਜਿਹੜੇ ਉਹਨਾਂ ਵੱਲੋਂ ਸਵਾਰੇ ਗਏ ਨੇ, ਉਸ ਦੇ ਉੱਤੇ ਚਾਨਣਾ ਪਾਉਂਦੇ ਹੋਏ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਜਾਰੀ ਕੀਤੀ ਗਈ ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਤਮਾਮ ਕਾਰਜਕਰਤਾ ਜਿਹੜੇ ਨੇ ਉਹ ਮੌਜੂਦ ਰਹੇ। ਤੇ ਆਓ ਦੇਖ ਲੈਂਦੇ ਹਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹੋਰ ਕੀ ਕੀ ਜਾਣਕਾਰੀ ਅਸ਼ਵਨੀ ਸ਼ਰਮਾ ਵੱਲੋਂ ਸਾਂਝੀ ਕੀਤੀ ਗਈ।
ਅੱਜ ਦੀ ਪ੍ਰੈਸ ਕਾਨਫਰੰਸ ਸਾਮਾਨਯ ਪ੍ਰੈਸ ਕਾਨਫਰੰਸ ਤੋਂ ਅਲੱਗ ਹੈ। ਸੁਭਾਵਿਕ ਰੂਪ 'ਚ ਜਦੋਂ ਵੀ ਅਸੀਂ ਕੋਈ ਪ੍ਰੈਸ ਕਾਨਫਰੰਸ ਕਰਦੇ ਹਾਂ, ਉਹਦੇ ਅੰਦਰ ਕੇਂਦਰ ਸਰਕਾਰ ਦੁਆਰਾ ਪੰਜਾਬ ਲਈ ਕੀਤੇ ਵੱਡੇ ਵੱਡੇ ਕੰਮਾਂ ਦਾ ਜ਼ਿਕਰ ਕਰਦੇ ਹਾਂ। ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਜਿੱਦਾਂ ਜ਼ਿਕਰ ਕਰਦੇ ਹਾਂ, ਚੁਰਾਸੀ ਦੇ ਦੰਗਈਆਂ ਨੂੰ ਅੰਦਰ ਪਹੁੰਚਾਉਣ ਦਾ ਜ਼ਿਕਰ ਕਰਦੇ ਹਾਂ, ਲੰਗਰ ਤੋਂ ਜੀਐਸਟੀ ਸਮਾਪਤ ਕਰਨ ਦਾ ਜ਼ਿਕਰ ਕਰਦੇ ਹਾਂ ਔਰ ਹੇਮਕੁੰਟ ਤੇ ਰੋਪਵੇ ਬਣਾਉਣ ਦਾ ਜ਼ਿਕਰ ਕਰਦੇ ਹਾਂ। ਕਾਲਜ ਵੀ ਕਿੰਨੇ ਬਣੇ, ਕਿੰਨੇ ਰੇਲਵੇ ਸਟੇਸ਼ਨ ਹੈ ਜਿਨ੍ਹਾਂ ਨੂੰ ਅਸੀਂ ਅ, ਅੱਗੇ ਵਧਾ ਰਹੇ ਹਾਂ, ਵਰਲਡ ਕਲਾਸ ਬਣਾ ਰਹੇ ਹਾਂ। ਪੰਜਾਬ ਦੇ ਅੰਦਰ ਰੋਡ ਦਾ ਜੋ ਢਾਂਚਾ ਦਿਖਦਾ ਹੈ, ਉਹਦੇ ਅੰਦਰ ਕੇਂਦਰ ਨੇ ਕਿਸ ਪ੍ਰਕਾਰ ਕੰਮ ਕੀਤਾ। ਲੇਕਿਨ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਮੁੱਖ ਆਕਰਸ਼ਣ ਆ, ਉਹਦੀ ਜਿਹੜੀ ਇਹਦੀ ਵਿਸ਼ੇਸ਼ਤਾ ਹੈ, ਜਿਹਦੇ ਲਈ ਇਹ ਦੂਜੀਆਂ ਪ੍ਰੈਸ ਕਾਨਫਰੰਸ ਤੋਂ ਅਲੱਗ ਹੈ, ਕੇਵਲ ਔਰ ਕੇਵਲ ਗੁਰਦਾਸਪੁਰ ਪਾਰਲੀਮੈਂਟ 'ਚ ਜਦ ਦੀ ਮੋਦੀ ਸਰਕਾਰ ਬਣੀ ਹੈ, ਅਲੱਗ-ਅਲੱਗ ਸਮਾਜ ਦੇ ਸਾਮਾਨਯ ਜਨਮਾਨਸ ਨੂੰ ਕੀ ਕੀ ਲਾਭ ਪ੍ਰਾਪਤ ਹੋਇਆ ਹੈ, ਇਹ ਪਾਰਲੀਮੈਂਟ ਦੇ ਦਾ ਹਿਸਾਬ ਕਿਤਾਬ ਦੇਣ ਲਈ ਅੱਜ ਦੀ ਪ੍ਰੈਸ ਕਾਨਫਰੰਸ ਹੈ। ਇਹਦੇ ਲਈ ਮੈਂ ਆਪ ਸਭ ਨੂੰ ਅਸੀਂ ਕਸ਼ਟ ਦਿੱਤਾ ਸੀ, ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ, ਜਿਹਦੇ 'ਚ ਹਰ ਕਿਸਾਨ ਨੂੰ ਛੇ ਹਜ਼ਾਰ ਰੁਪਇਆ ਸਾਲ ਦਾ ਆਂਦਾ ਹੈ, ਇਹਦੇ ਲਾਭਾਰਥੀ ਕਿਤਨੇ ਨੇ, ਕਿਤਨੇ ਕਿਸਾਨ ਨੇ ਜਿਨ੍ਹਾਂ ਨੂੰ ਮੇਰੀ ਪਾਰਲੀਮੈਂਟ 'ਚ, ਗੁਰਦਾਸਪੁਰ ਪਾਰਲੀਮੈਂਟ 'ਚ ਇਹਦਾ ਲਾਭ ਮਿਲਦਾ ਹੈ? ਇਹ ਹੈਗੇ ਨੇ ਇੱਕ ਲੱਖ ਇਕਿਆਸੀ ਹਜ਼ਾਰ ਨੌ ਸੌ ਉਨੱਤੀ ਕਿਸਾਨ ਭਰਾ ਨੇ ਜਿਨ੍ਹਾਂ ਨੂੰ ਇਹਦਾ ਲਾਭ ਮਿਲਦਾ ਹੈ। ਔਰ ਇਹਦੇ ਤੇ ਖਰਚਾ ਕਿੰਨਾ ਆਂਦਾ ਹੈ? ਇੱਕ ਹਜ਼ਾਰ ਇੱਕ ਸੌ ਨੌਂ ਪੁਆਇੰਟ ਪੰਜ ਕਰੋੜ ਸਾਲਾਨਾ। ਇਹਦੇ ਬਾਅਦ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਦੇ ਤਹਿਤ ਜਿਹੜਾ ਲਾਭਾਰਥੀ ਨੇ, ਉਹ ਹੈਗੇ ਨੇ ਦੋ ਲੱਖ ਛੱਤੀ ਹਜ਼ਾਰ ਅੱਠ ਸੌ ਤਿੰਨ ਔਰ ਇਹਦਾ ਖਰਚਾ ਆਂਦਾ ਹੈ ਇੱਕ ਪੁਆਇੰਟ ਅਠਾਰਾਂ ਕਰੋੜ ਪਰ ਈਅਰ। ਇਹਦੇ ਬਾਅਦ ਜਨਧਨ ਯੋਜਨਾ, ਬਹੁਤ ਸਾਰੇ ਲੋਕ ਜਦੋਂ ਇਹ ਖਾਤੇ ਖੁੱਲ ਰਹੇ ਸੀ, ਅਲੱਗ-ਅਲੱਗ ਤਰੀਕੇ ਦੇ ਨਾਲ ਇਹਦੀ ਤੇ ਨੁਕਤਾਚੀਨੀ ਕਰਦੇ ਸੀ। ਲੇਕਿਨ ਜਦੋਂ ਕਰੋਨਾ ਦੀ ਮਹਾਮਾਰੀ ਆਈ ਤੇ ਸਰਕਾਰ ਕੋਲ ਕੋਈ ਮਾਧਿਅਮ ਨਹੀਂ ਸੀ। ਅਗਰ ਜਨਧਨ ਖਾਤਾ ਨਾ ਖੁੱਲਿਆ ਹੁੰਦਾ, ਡਾਇਰੈਕਟ ਬੈਨੀਫਿਟ ਲਾਭਾਰਥੀ ਤੱਕ ਕਿੱਦਾਂ ਪਹੁੰਚਾਉਣਾ, ਕੰਮਕਾਜ ਠੱਪ ਸੀ। ਉਹਦੀ ਕਲਪਨਾ ਅੱਜ ਹੁੰਦੀ ਹੈ ਕਿ ਮੋਦੀ ਜੀ ਨੇ ਜੇ ਉਸ ਵੇਲੇ ਭੈਣਾਂ ਦੇ ਖਾਤੇ 'ਚ ਪੰਜ ਸੌ ਰੁਪਇਆ ਪਾਇਆ ਤੇ ਇਸ ਜਨਧਨ ਖਾਤ ਯੋਜਨਾ ਦਾ ਬਹੁਤ ਵੱਡਾ ਹੱਥ ਰਿਹਾ। ਔਰ ਇਹ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਮ- ਸਾਡੀ ਪਾਰਲੀਮੈਂਟ ਗੁਰਦਾਸਪੁਰ ਦੇ ਅੰਦਰ ਕੋਈ ਪਰਿਵਾਰ ਐਸਾ ਨਹੀਂ ਹੈ ਜਿਹੜਾ ਜਨਧਨ ਖਾਤੇ ਨਾਲ ਨਾ ਜੁੜਿਆ ਹੋਏ, ਸੌ ਪਰਸੈਂਟ। ਆਯੁਸ਼ਮਾਨ ਭਾਰਤ ਯੋਜਨਾ, ਇਹ ਇਹਦੇ 'ਚ ਕਿੰਨੀ ਵੱਡੀ ਸੰਖਿਆ ਹੈ, ਜਿਹੜਾ ਸਾਮਾਨਿਆ ਆਦਮੀ ਆਪਣਾ ਇਲਾਜ ਨਹੀਂ ਕਰਾ ਸਕਦਾ, ਉਹਦੇ ਲਈ ਕਿੰਨੀ ਵੱਡੀ ਰਾਹਤ ਮਿ- ਮਿਲੀ ਹੈ, ਇਹਦੀ ਕਲਪਨਾ ਜਰਾ ਕਰੀਏ। ਇਹਦੇ ਅੰਦਰ ਲਾਭ ਲੈਣ ਵਾਲੇ ਲਾਭਾਰਥੀ ਕਿਤਨੇ ਨੇ? ਛੇ ਲੱਖ ਉਨਾਸੀ ਹਜ਼ਾਰ ਦੋ ਸੌ ਸੋਲਾਂ। ਔਰ ਇੱਥੇ ਸਰਕਾਰ ਕਿੰਨਾ ਖਰਚਾ ਕਰ ਕੀਤਾ ਹੈ? ਇੱਕ ਹਜ਼ਾਰ ਦੋ ਸੌ ਛੱਬੀ ਕਰੋੜ ਰੁਪਇਆ। ਦੀਨ ਦਿਆਲ ਅੰਤੋਦੈ ਯੋਜਨਾ, ਇਹਦੇ ਲਾਭਾਰਥੀ ਨੇ ਬਾਹਠ ਹਜ਼ਾਰ ਦੋ ਸੌ ਉਨਾਸੀ ਔਰ ਖਰਚਾ ਕਿੰਨਾ ਹੋ ਰਿਹਾ ਸਾਲ ਦਾ? ਛੇ ਪੁਆਇੰਟ ਤੇਈ ਕਰੋੜ। ਈ ਸ਼ਰਮ ਯੋਜਨਾ, ਇਹਦੇ ਅੰਦਰ ਜਿਹੜੇ ਸ਼ਰਮਿਕ ਲੋਕ ਜੁੜੇ ਨੇ ਇਹਦੇ ਨਾਲ, ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਵਾਈ ਆਪਣੀ, ਉਹ ਹੈਗੇ ਨੇ ਤਿੰਨ ਲੱਖ ਅਠਵੰਜਾ ਹਜ਼ਾਰ ਦੋ ਸੌ ਉਨਾਸਠ ਲੋਕ ਰਜਿਸਟਰਡ ਹੋਏ ਨੇ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ, ਦੋ ਹਜ਼ਾਰ ਉੱਨੀ ਚ ਚਾਰ ਸੌ ਸੈਂਤੀ ਕਿਲੋਮੀਟਰ, ਚੌਦਾਂ ਚ ਤਿੰਨ ਸੌ ਛੱਬੀ ਕਿਲੋਮੀਟਰ, ਦੋ ਹਜ਼ਾਰ ਤੇਈ ਚ ਪੰਜ ਸੌ ਤਿੰਨ ਕਿਲੋਮੀਟਰ ਪ੍ਰਧਾਨ ਮੰਤਰੀ ਆਵਾਸ ਅਹ, ਸੜਕ ਯੋਜਨਾ ਦੇ ਤਹਿਤ, ਗ੍ਰਾਮੀਣ ਸੜਕ ਯੋਜਨਾ ਤਹਿਤ ਸੜਕਾਂ ਬਣੀਆਂ। ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ, ਕਿ ਕਰੋਨਾ ਦੀ ਮਹਾਮਾਰੀ 'ਚ ਵੀ ਗਰੀਬ ਦਾ ਚੁੱਲ੍ਹਾ ਨਾ ਬੁਝੇ, ਇਹਦੇ ਲਈ ਜਿਹੜੀ ਇਹ ਯੋਜਨਾ ਸ਼ੁਰੂ ਹੋਈ ਸੀ, ਜਿਹੜੀ ਅੱਜ ਤੱਕ ਚੱਲ ਰਹੀ ਹੈ ਔਰ ਅਗਲੇ ਪੰਜ ਸਾਲਾਂ ਤੱਕ ਵੀ ਪ੍ਰਧਾਨ ਮੰਤਰੀ ਨੇ ਇਹਨੂੰ ਕੰਟੀਨਿਊਸ ਕਰਨ ਦੀ ਘੋਸ਼ਣਾ ਕੀਤੀ ਹੈ। ਇਹਦਾ ਲਾਭ ਜਿਹੜੇ ਲੋਕ ਲੈ ਰਹੇ ਨੇ, ਇਹ ਹੈ ਗਿਆਰਾਂ ਲੱਖ ਨੱਬੇ ਹਜ਼ਾਰ ਅੱਠ ਸੌ ਛੱਬੀ ਲੋਕ ਪਰਿਵਾਰ ਨੇ ਜਿਨ੍ਹਾਂ ਨੂੰ ਇਹਦਾ ਬੈਨੀਫਿਟ ਮਿਲ ਰਿਹਾ, ਜਿਨ੍ਹਾਂ ਨੂੰ ਪੰਜ ਕਿਲੋ ਕਣਕ ਜਾਂ ਚਾਵਲ ਔਰ ਦਾਲ ਜਿਹੜੀ ਹੈ ਉਹ ਜਾਰੀ ਹੈ। ਇਹਦੇ ਨਾਲ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, ਔਰ ਜਿਹੜੀ ਮੈਂ ਪਹਿਲੀ ਬੋਲੀ ਹੈ ਨਾ ਗਰੀਬ ਕਲਿਆਣ ਯੋਜਨਾ, ਇੱਥੇ ਖਰਚਾ ਕਿੰਨਾ ਆ ਰਿਹਾ ਹੈ? ਇੱਕ ਹਜ਼ਾਰ ਤਿੰਨ ਸੌ ਪੰਜਾਹ ਕਰੋੜ ਰੁਪਇਆ। ਇਹਦੇ ਬਾਅਦ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, ਇਹ ਉਨੱਤੀ ਹਜ਼ਾਰ ਪੰਜ ਸੌ ਪੰਤਾਲੀ ਲੋਕ ਇਹਦੇ ਨਾਲ ਜੁੜੇ ਨੇ, ਲਾਭਾਰਥੀ ਜੁੜੇ ਨੇ ਔਰ ਤਰਵੰਜਾ ਪੁਆਇੰਟ ਸਤੱਤਰ ਕਰੋੜ ਰੁਪਇਆ ਇਹਦਾ ਖਰਚਾ ਆ ਰਿਹਾ। ਸ਼ਰਮ ਯੋਗੀ ਮਾਨਧਨ ਯੋਜਨਾ, ਇਹਦੇ ਚ ਵੀਹ ਹਜ਼ਾਰ ਅੱਠ ਸੌ ਲੋਕਾਂ ਨੇ ਜੁੜੇ ਹੋਏ ਨੇ ਔਰ ਇਹਦਾ ਸਾਲਾਨਾ ਖਰਚਾ ਆ ਰਿਹਾ ਅਠਾਰਾਂ ਪੁਆਇੰਟ ਇੱਕ ਕਰੋੜ। ਪ੍ਰਧਾਨ ਮੰਤਰੀ ਮੁਦਰਾ ਯੋਜਨਾ, ਬਹੁਤ ਸਾਰੇ ਲੋਕ, ਵਿਰੋਧੀ ਪਾਰਟੀਆਂ ਇਹ ਪ੍ਰਸ਼ਨ ਖੜਾ ਕਰਦੀਆਂ ਜੀ, ਨੌਕਰੀਆਂ ਕਿੱਦਾਂ ਪੈਦਾ ਕਿਦੋਂ ਨਹੀਂ ਮਿਲ ਰਹੀ ਜੀ, ਬੇਰੁਜ਼ਗਾਰੀ ਹੋਈ। ਇਹ ਜਿਹੜੀ ਯੋਜਨਾ ਇਸ ਕਰਕੇ ਸ਼ੁਰੂ ਕੀਤੀ ਸੀ ਕਿ ਨੌਜਵਾਨ ਜਿਹੜਾ ਆਪਣੇ ਪੈਰਾਂ ਤੇ ਖੜਾ ਹੋਏ, ਆਪਣਾ ਕੰਮ ਧੰਦਾ ਸ਼ੁਰੂ ਕਰ ਸਕੇ। ਇਹਦੇ ਤਹਿਤ ਲਾਭ ਲੈਣ ਵਾਲੇ ਲਾਭਾਰਥੀ ਕਿੰਨੇ ਨੇ? ਜਿਨ੍ਹਾਂ ਬ- ਬੱਚਿਆਂ ਨੇ ਆਪਣਾ ਕੰਮ ਸ਼ੁਰੂ ਕੀਤਾ, ਇਸ ਲੋਨ ਨੂੰ ਲੈ ਕੇ ਸਵਾਵਲੰਬੀ ਬਣੇ, ਤਿੰਨ ਲੱਖ ਇਕਵੰਜਾ ਹਜ਼ਾਰ ਛੇ। ਔਰ ਇਹ ਮੈਂ ਦੋ ਹਜ਼ਾਰ ਤੇਈ ਤੱਕ ਦਾ ਡਾਟਾ ਹੈ, ਚੌਵੀ ਚ ਵੀ ਲਾਭ ਲੈ- ਲਿਆ ਹੋਏਗਾ ਕਈਆਂ ਨੇ, ਕਿਉਂਕਿ ਅਸੀਂ ਮਿਡ ਚ ਆ ਗਏ ਹਾਂ ਹੁਣ ਚੌਵੀ ਦੇ। ਇਹਦੇ ਤੋਂ ਪਤਾ ਲੱਗਦਾ ਹੈ ਕਿ ਇਹ ਸਾਰੇ ਰੋਜ਼ਗਾਰ ਹੀ ਤਾਂ ਸਿਰਜਣ ਹੋਇਆ, ਹੋਰ ਕੀ ਹੋਇਆ? ਇਹਦੇ ਇਲਾਵਾ ਪ੍ਰਧਾਨ ਮੰਤਰੀ ਆਵਾਸ ਯੋਜਨਾ, ਗਰੀਬ ਨੂੰ ਘਰ ਮਿਲੇ, ਹਰ ਗਰੀਬ ਨੂੰ ਛੱਤ ਮਿਲੇ, ਇਹਦੇ ਤਹਿਤ ਪ੍ਰਧਾਨ ਮੰਤਰੀ ਜੀ ਨੇ ਇਹ ਯੋਜਨਾ ਪੂਰੇ ਦੇਸ਼ 'ਚ ਚਾਲੂ ਕੀਤੀ। ਮੈਂ ਇਹਦੇ ਲਈ ਵਿਧਾਨ ਸਭਾ 'ਚ ਵੀ ਬੋਲਿਆ ਸੀ ਕਿ ਪੰਜਾਬ ਨੂੰ ਜਿੰਨਾ ਲਾਭ ਇਹਦਾ ਉਠਾਉਣਾ ਚਾਹੀਦਾ, ਓਨਾ ਲਾਭ ਪੰਜਾਬ ਨਹੀਂ ਉਠਾ ਰਿਹਾ। ਔਰ ਲੇਕਿਨ ਜਿਸ ਧੀਮੀ ਗਤੀ ਨਾਲ ਵੀ ਸਰਕਾਰ ਚਲੀ ਹੈ, ਪੰਜਾਬ ਦੀ ਸਰਕਾਰ ਜਿਸ ਤਰੀਕੇ ਨਾਲ ਲੋਕਾਂ ਦੇ ਹਿੱਤ ਦੀ ਗੱਲ ਕਰਦੀ ਹੈ, ਪਰ ਹਿੱਤ ਉਹਨਾਂ ਨੇ ਕੀਤੇ ਨਹੀਂ ਹੈ। ਮੈਂ ਅੱਜ ਵੀ ਇਹ ਮੰਨਦਾ ਕਿ ਇਸ ਯੋਜਨਾ ਦਾ ਲਾਭ ਮੇਰੇ ਗਰੀਬ ਭੈਣ ਭਰਾ ਨੂੰ, ਜਿਹਦਾ ਘਰ ਨਹੀਂ ਹੈ, ਉਹਨੂੰ ਇਸ ਤੋਂ ਵੀ ਜ਼ਿਆਦਾ ਮਿਲ ਸਕਦਾ ਸੀ, ਹੋਰ ਵੀ ਜ਼ਿਆਦਾ ਮਿਲ ਸਕਦਾ ਸੀ, ਅਗਰ ਇਹ ਪੰਜਾਬ ਦੀ ਸਰਕਾਰ ਨੇ ਸਕਰੀਅਤਾ ਦਿਖਾਈ ਹੁੰਦੀ, ਪੰਜਾਬ ਦੀ ਸਰਕਾਰ ਨੇ ਆਪਣੇ ਦਾਇਤਵ ਦਾ ਨਿਰਵਾਹ ਕੀਤਾ ਹੁੰਦਾ। ਲੇਕਿਨ ਉਹਦੇ ਬਾਵਜੂਦ ਵੀ ਸਾਡੀ ਪਾਰਲੀਮੈਂਟ ਦੇ ਅੰਦਰ ਦੋ ਹਜ਼ਾਰ ਉੱਨੀ ਚ ਛੇ ਸੌ ਅਠਾਨਵੇਂ ਘਰ ਪਰਿਵਾਰਾਂ ਨੂੰ ਛੱਤ ਮਿਲੀ ਹੈ ਔਰ ਦੋ ਹਜ਼ਾਰ ਤੇਈ ਚ ਦੋ ਹਜ਼ਾਰ ਪੰਜ ਸੌ ਪਚਾਸੀ ਪਰਿਵਾਰ ਨੇ ਜਿਨ੍ਹਾਂ ਨੂੰ ਇਹ ਲਾਭ ਮਿਲਿਆ। ਇਸ ਕਰਕੇ ਆਪ ਸਭ ਦੇ ਮਾਧਿਅਮ ਦੇ ਨਾਲ ਗੁਰਦਾਸਪੁਰ ਪਾਰਲੀਮੈਂਟ ਦੀ ਜਨਤਾ ਨੂੰ ਅਸੀਂ ਆਪਣਾ ਰਿਪੋਰਟ ਕਾਰਡ ਦਿੱਤਾ ਹੈ ਕਿ ਦਸ ਸਾਲਾਂ 'ਚ ਇਸ ਪਾਰਲੀਮੈਂਟ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅਲੱਗ-ਅਲੱਗ ਸਕੀਮਾਂ ਦੇ ਲਾਭਾਰਥੀ ਲੋਕ ਕਿੰਨੇ ਨੇ। ਔਰ ਇਹਦੇ ਪਿੱਛੇ ਕਾਰਨ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਰਹਿ ਗਏ ਨੇ, ਜਦੋਂ ਇੱਕ ਤਰੀਕ ਨੂੰ ਵੋਟ ਪਾਉਣ ਜਾਣਗੇ ਔਰ ਇਹ ਰਿਪੋਰਟ ਕਾਰਡ ਜਦੋਂ ਤੁਹਾਡੇ ਮਾਧਿਅਮ ਦੇ ਨਾਲ ਹਰ ਘਰ ਤੱਕ ਪੁੱਜੇਗਾ, ਤੇ ਉਹ ਸੋਚਣ ਨੂੰ ਮਜਬੂਰ ਹੋਣਗੇ ਕਿ ਸਾਡੇ ਵੋਟ ਦਾ ਅਗਰ ਅਸਲੀ ਹੱਕਦਾਰ ਹੈ, ਜਿਹੜਾ ਗਰੀਬ ਦੇ ਬਾਰੇ ਸੋਚਦਾ ਹੈ, ਜਿਹੜਾ ਦਬਲੇ ਕੁਚਲੇ ਵਰਗ ਦੇ ਬਾਰੇ ਸੋਚਦਾ ਹੈ, ਜਿਹੜਾ ਸਮਨ ਸਮਾਨਿਆ ਜਨਮਾਨਸ ਦੇ ਜੀਵਨ ਸਤਰ ਨੂੰ ਉੱਚਾ ਕਰਨ ਦੇ ਬਾਰੇ ਸੋਚਦਾ ਹੈ, ਔਰ ਉਹ ਕੇਵਲ ਔਰ ਕੇਵਲ ਨਰਿੰਦਰ ਮੋਦੀ ਹੈ, ਜਿਹੜਾ ਇਸ ਦੇਸ਼ ਨੂੰ ਵਿਕਸਿਤ ਭਾਰਤ ਬਣਾਉਣ ਦੇ ਵੱਲ ਅੱਗੇ ਅਗਰਸਰ ਹੋ ਰਿਹਾ ਹੈ, ਜਿਹੜਾ ਇੱਕ ਪਾਸੇ ਦੇਸ਼ ਨੂੰ ਵਿ- ਵਿਕਾਸਸ਼ੀਲ ਦੇਸ਼ ਨੂੰ ਵਿਕਸਿਤ ਕਰਨ ਦੇ ਲਈ ਟਾਰਗੇਟ ਫਿਕਸ ਕਰ ਰਿਹਾ ਆਪਣੇ ਆਪ ਨੂੰ, ਦੂਜੇ ਪਾਸੇ ਆਪਣੇ ਸਾਂਸਕ੍ਰਿਤਿਕ ਉਤਥਾਨ ਦੇ ਲਈ ਵੀ ਲੱਗਾ। ਉਹਦਾ ਉਦਾਹਰਨ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਔਰ ਅਯੋਧਿਆ ਦੇ ਅੰਦਰ ਪੰਜ ਸੌ ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਨੂੰ ਪੂਰਾ ਕਰਨਾ। ਇਹ ਜਿਸ ਦੇਸ਼ ਦੇ ਅੰਦਰ ਸਾਂਸਕ੍ਰਿਤਿਕ ਧਰੋਹਰ ਦੇ ਪ੍ਰਤੀ ਸਰਕਾਰਾਂ ਸਜਗ ਹੁੰਦੀਆਂ ਔਰ ਉਹਦੇ ਨਾਲ ਨਾਲ ਗਰੀਬ ਦੇ ਜੀਵਨ ਨੂੰ ਉੱਚਾ ਚੁੱਕਣ ਦੀ ਗੱਲ ਲੈ ਕੇ ਸਕੀਮਾਂ ਬਣਾਉਂਦੀਆਂ, ਉਸ ਦੇਸ਼ ਨੂੰ ਵਿਕਸਿਤ ਦੇਸ਼ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਮੇਰੀ ਗੁਰਦਾਸਪੁਰ ਪਾਰਲੀਮੈਂਟ ਦੇ ਸਭ ਮਤਦਾਤਾ ਦੇ ਅੱਗੇ ਨਿਵੇ- ਬੇਨਤੀ ਹੈ, ਜਾਤੀ ਪਾਤੀ ਦੇ ਤੋਂ ਉੱਪਰ ਉੱਠੋ, ਪੰਥ ਤੋਂ ਉੱਪਰ ਉੱਠੋ। ਕੇਵਲ ਅਸੀਂ ਪੰਜਾਬੀ ਹਾਂ ਔਰ ਪੰਜਾਬ ਦੇ ਵਿਕਾਸ ਲਈ, ਪੰਜਾਬ ਦੇ ਅਮਨ ਤੇ ਸ਼ਾਂਤੀ ਲਈ, ਪੰਜਾਬ ਦੇ ਅੰਦਰ ਨਸ਼ਾ ਮੁਕਤ ਪੰਜਾਬ ਬਣਾਉਣ ਲਈ, ਪੰਜਾਬ ਨੂੰ ਵਿਕਸਿਤ ਪੰਜਾਬ ਬਣਾਉਣ ਲਈ, ਪੰਜਾਬ ਦਾ ਖੋਇਆ ਗੌਰਵ ਦਿਲਾਉਣ ਦੇ ਲਈ, ਨਰਿੰਦਰ ਮੋਦੀ ਦੀਆਂ ਇਹ ਜਨ ਕਲਿਆਣ ਯੋਜਨਾ ਦਾ ਲਾਭ ਲੈਣ ਲਈ ਇੱਕ ਤਰੀਕ ਨੂੰ ਕਮਲ ਵਾਲਾ ਬਟਨ ਦਬਾਓ। ਇਹੀ
ਅਸੀਂ ਬਣਾਤੀ। ਪੱਚੀ ਮਹੀਨੇ ਪੰਜਾਬ ਸਰਕਾਰ ਤੋਂ ਰੌਲਾ ਪਾਉਂਦੀ ਰਹੀ ਹੈ ਕਿ ਆਰਡੀਐਫ ਦਾ ਪੈਸਾ ਸਾਨੂੰ ਆਇਆ ਨਹੀਂ, ਇਸ ਕਰਕੇ ਗ੍ਰਾਮੀਣ ਸੜਕਾਂ ਜਿਹੜੀਆਂ ਹੈਗੀਆਂ ਪੇਂਡੂ ਖੇਤਰਾਂ ਦੀਆਂ, ਅਸੀਂ ਨਹੀਂ ਬਣਾ ਪਾਏ।
ਐਸਾ ਜੀ ਕਿ ਪੰਜਾਬ ਸਰਕਾਰ ਕੀ ਬੋਲਦੀ ਹੈ ਔਰ ਉਹਦੀ ਉਹਦੀ ਗੱਲ ਨੂੰ ਹੁਣ ਕੌਣ ਕਿੰਨੇ ਧਿਆਨ ਨਾਲ ਸੁ- ਸੁਣਦਾ ਹੈ। ਇਹ ਲਫ- ਜਿਹੜਾ ਉਹਨਾਂ ਦਾ ਇੱਕ ਭ੍ਰਮ ਜਾਲ ਸੀ ਨਾ, ਦਿੱਲੀ ਤੋਂ ਲੈ ਕੇ ਪੰਜਾਬ ਤੱਕ ਬਿਲਕੁਲ ਨੰਗਾ ਹੋ ਚੁੱਕਿਆ। ਅੱਜ ਆਮ ਆਦਮੀ ਪਾਰਟੀ ਨੂੰ ਕੋਈ ਵੀ ਬੰਦਾ ਸੀਰੀਅਸ ਨਹੀਂ ਲੈਂਦਾ, ਕਿਉਂਕਿ ਜਿਹੜਾ ਬੰਦਾ ਵੀਹ ਦਿਨ ਲਈ ਛੁੱਟੀ ਤੇ ਆਇਆ, ਉਹ ਜਿਸ ਤਰੀਕੇ ਨਾਲ ਆਪਣੇ ਆਪ ਨੂੰ ਪੇ- ਪੇਸ਼ ਕਰਦਾ ਪਿਆ ਕਿ ਪਤਾ ਨਹੀਂ ਪਾਕਿਸਤਾਨ ਦੀ ਜੰਗ ਜਿੱਤ ਕੇ ਆਇਆ, ਭ੍ਰਸ਼ਟਾਚਾਰ 'ਚ ਅੰਦਰ ਸੀ, ਵੀਹ ਦਿਨ ਲਈ ਪ੍ਰਚਾਰ ਲਈ ਬਾਹਰ ਆਇਆ, ਲੇਕਿਨ ਉਹ ਆਪਣੇ ਭ੍ਰਸ਼ਟਾਚਾਰ ਦੀ ਗੱਲ ਨਹੀਂ ਕਰਦਾ। ਝੂਠ ਜਿਸ ਤਰੀਕੇ ਨਾਲ ਉਹ ਬੋਲਦਾ ਲੋਕਾਂ ਦੇ ਸਾਹਮਣੇ, ਬਿਲਕੁਲ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਨੰਗੀ ਹੈ। ਜਿਸ ਤਰੀਕੇ ਨਾਲ ਪੰਜਾਬ ਦੇ ਅੰਦਰ ਅਰਾਜਕਤਾ ਦਾ ਮਾਹੌਲ ਬਣਿਆ ਹੋਇਆ, ਜਿਸ ਤਰੀਕੇ ਨਾਲ ਪੰਜਾਬੀ ਡਰਿਆ ਹੋਇਆ, ਜਿਸ ਤਰੀਕੇ ਨਾਲ ਇੰਡਸਟਰੀ ਪਲਾਇਨ ਕਰ ਰਹੀ ਹੈ, ਜਿਸ ਤਰੀਕੇ ਨਾਲ ਰੋਜ਼ ਖੋਹ ਹੋ ਰਹੀ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਅੱਜ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਦੀ ਪ੍ਰਸੰਗਿਕਤਾ ਜ਼ੀਰੋ ਹੈ। ਪੰਜਾਬ ਬੀਜੇਪੀ ਨਾਲ, ਮੋਦੀ ਦੇ ਨਾਲ ਵਿਕਸਿਤ ਪੰਜਾਬ ਦਾ ਸੁਪਨਾ ਲੈ ਕੇ ਵੋਟ ਕਾਸਟ ਕਰਨ ਜਾ ਰਿਹਾ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।